ਨੇ ਚਾਹਤੋਂ ਤੁਸੀਂ ਸਾਡੇ ਨਾਲ ਬੈਠੇ ਹੋ ਤੁਹਾਨੂੰ ਸਤਿਕਾਰ ਤੁਹਾਡਾ ਜੋ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ ਉਹ ਆ ਅਸੀਂ ਕਰਦੇ ਰਿਹਾ ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਅਲੰਬਾ ਨਹੀਂ ਪਹਿਲਾਂ ਦੱਸੋ ਸਾਡੇ ਨਾਲ ਕੋਈ ਅਲੰਬਾ ਰਿਹਾ ਪਿਛਲੇ ਟਾਈਮ ਦੇ ਵਿੱਚ ਨਹੀਂ ਰਿਹਾ ਨਾ ਇਹ ਗੱਲ ਮੰਨਦੇ ਹੋ ਤੁਹਾਨੂੰ ਇੱਜ਼ਤ ਨਾਲ ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲ ਹੋ ਕਰਦੇ ਹੁਣ ਇੱਕ ਇਹ ਫੈਸਲਾ ਹੋ ਗਿਆ ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ੱਲੇਵਾਲ ਸਾਹਿਬ ਜਿਨ੍ਹਾਂ ਦਾ ਅਸੀਂ ਰੋਜ਼ ਸੁੱਖ ਸੁਨਿਆਸ ਹਾਲਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਕਿ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ ਬਜ਼ੁਰਗ ਤੇ ਸਾਡੇ ਉਹਨਾਂ ਦੀ ਸੇਧ ਨੂੰ ਠੀਕ ਕਰ ਲਈ ਅਸੀਂ ਬੰਦੀ ਦੁਪਾਈ ਦੇ ਰਹੀ ਹੈ ਪਰ ਉਹ ਵੀ ਐਕਸ਼ਨ ਕਰਦੇ ਜਦੋਂ ਇੰਨੀ ਪੋਰਸ ਕੋਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ ਉਹ ਸਾਰੇ ਸਿਆਣੇ ਆ ਉਸ ਤੋਂ ਸੌਂਦੇ ਜਦੋਂ ਪੋਰਸ ਆਉਂਦੀ ਆ ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਪੇੜ ਸਕਦੇ ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ ਤੇ ਜਿਹੜਾ ਬੰਦਾ ਚਾਹੁੰਦਾ ਕਿ ਅਸੀਂ ਲੜਨਾ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ ਉਹ ਗੱਲ ਵੱਖਰੀ ਆ ਇਸ ਕਰਕੇ ਮੇਰੀ ਤੁਹਾਡੇ ਕੋਲੇ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਆ ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾ ਚ ਹੱਥ ਜੋੜ ਕੇ ਬੇਨਤੀ ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ ਤੁਹਾਡੇ ਸਾਰਿਆਂ ਲਈ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਕਿੱਥੋਂ ਇਹਨੂੰ ਕਲੀਅਰ ਹੋਣਾ 100 1% ਕਲੀਅਰ ਹੋਣਾ ਇਹਦੇ ਕਿੰਤੂ ਪ੍ਰਿੰਤੂ ਕੁਝ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਆਇਆ ਫੋਰਸ ਨੂੰ ਟੈਸਟ ਨਾ ਕਰ ਆਪਦੇ ਬੱਚਿਆਂ ਦੇ ਇਮਤਿਹਾਨ ਇੰਨੀ ਜਿਹੜੀ ਆਪਾਂ ਤਿੰਨ ਪੁੱਛੋ ਜੋ ਬਈ ਪੁੱਛੋ ਜੋ ਪੁੱਛੋ ਜੋ राम مرداوا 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 مرداوا